ਪੰਜਾਬ ਵਿਧਾਨ ਸਭਾ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੁਣਾਂ ਨੇ ਬਜਟ ਪੇਸ਼ ਕੀਤਾ। ਬਜਟ ਪੇਸ਼ ਹੁੰਦਿਆਂ ਹੀ ਪੰਜਾਬ ਭਰ ਦੇ ਲੋਕ ਕੈਲਕੂਲੇਸ਼ਨ ਕਰ ਰਹੇ ਨੇ, ਬੜੀ ਨੀਝ ਨਾਲ ਸੁਣ ਰਹੇ ਨੇ ਵੀ ਚੀਮਾ ਸਾਹਿਬ ਨੇ ਕਿੱਦਾਂ ਦਾ ਬਜਟ ਪੇਸ਼ ਕੀਤਾ। ਕੋਈ ਕਹਿੰਦਾ ਟੈਕਸ ਰਹਿਤ ਹੈ, ਕੋਈ ਕਹਿੰਦਾ ਕਰਜ਼ਾ ਭਰਪੂਰ ਹੈ, ਕੋਈ ਕਹਿੰਦਾ ਘਾਟੇ ਦਾ ਬਜਟ ਹੈ, ਔਰ ਕਈ ਵਰਗ ਕਹਿੰਦੇ ਵੀ ਸਾਡੇ ਤੇ ਪੱਲੇ ਹੀ ਕੁਛ ਨਹੀਂ ਪਿਆ। ਇੱਕ ਪਾਸੇ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਮੰਤਰੀ ਕਹਿੰਦੇ ਨੇ ਕਮਾਲ ਦਾ ਬਜਟ ਹੈ, ਤੇ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਬਜਟ ਇੱਕ ਧੋਖਾ ਹੈ ਪੰਜਾਬ ਨਾਲ। ਸੋ ਇਹ ਸਾਰੀ ਚਰਚਾ ਦੌਰਾਨ ਕੋਸ਼ਿਸ਼ ਕਰਾਂਗੇ ਤੁਹਾਨੂੰ ਮੁੱਖ ਅੰਸ਼ ਜਿਹੜੇ ਨੇ ਬਜਟ ਦੇ ਉਹ ਤੁਹਾਡੇ ਧਿਆਨ ਵਿੱਚ ਲਿਆਂਦੇ ਜਾਣ। ਤਾਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਤੇ ਵਿੱਤ ਮੰਤਰੀ ਹਰਪਾਲ ਚੀਮਾ ਹੁਣਾਂ ਨੇ ਕਿਹਾ ਵੀ ਦੋ ਲੱਖ ਛੱਤੀ ਹਜ਼ਾਰ ਤੇ ਅੱਸੀ ਕਰੋੜ ਦਾ ਜਿਹੜਾ ਬਜਟ ਪੇਸ਼ ਕੀਤਾ ਅੱਜ, ਇਹ ਪੰਜਾਬ ਦਾ ਸਭ ਤੋਂ ਵੱਡਾ ਬਜਟ ਹੈ, ਭਾਵੇਂ ਵੀ ਇੰਨਾ ਵੱਡਾ ਬਜਟ ਕਦੀ ਪੇਸ਼ ਕੀਤਾ ਹੀ ਨਹੀਂ ਗਿਆ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਸਿੰਘ ਹੁਣਾਂ ਦਾ ਕਹਿਣਾ ਵੀ ਇਸ ਬਜਟ ਤੋਂ ਸਾਫ਼ ਹੋ ਗਿਆ ਵੀ ਪੰਜਾਬੀਆਂ ਦੇ ਸਿਰ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਮਾਨ ਸਰਕਾਰ ਨੇ ਚਾੜ੍ਹਤਾ ਹੈ। ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਤੇਈ ਹਜ਼ਾਰ ਨੌ ਸੌ ਸਤਵੰਜਾ ਕਰੋੜ ਦਾ ਮਾਲੀ ਘਾਟਾ ਇਸ ਬਜਟ ਤੇ ਦਿਖਾਇਆ ਤੇ ਚੌਂਤੀ ਹਜ਼ਾਰ ਦੋ ਸੌ ਕਰੋੜ ਰੁਪਏ ਦਾ ਵਿੱਤੀ ਘਾਟਾ ਇਸ ਬਜਟ ਵਿੱਚ ਦਿਖਾਇਆ। ਸੋ ਇਦਾਂ ਦੀਆਂ ਟੀਕਾ ਟਿੱਪਣੀਆਂ ਵੀ ਜਿਹੜੀਆਂ ਚੱਲ ਰਹੀਆਂ ਨੇ। ਔਰ ਤੁਹਾਨੂੰ ਬਜਟ ਦੇ ਅੰਸ਼ ਦੱਸਣ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਹੁਣਾਂ ਨੇ ਬਜਟ ਤੇ ਕੀ ਟਿੱਪਣੀ ਦਿੱਤੀ ਉਹ ਸੁਣਾਉਂਦੇ ਹਾਂ।
ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਵਿੱਤ ਮੰਤਰੀ ਸਾਹਿਬ ਨੇ ਜਿਹੜਾ ਬਜਟ ਪੇਸ਼ ਕੀਤਾ, ਮੈਂ ਧਿਆਨ ਨਾਲ ਦੇਖਿਆ ਕਿ ਉਹਨਾਂ ਨੇ ਚੀਜ਼ਾਂ ਲੁਕਾਉਣ ਦੀ ਜ਼ਿਆਦਾ ਕੋਸ਼ਿਸ਼ ਕੀਤੀ ਹੈ ਤੇ ਸੱਚਾਈ ਜਿਹੜੀ ਹੈ ਲੋਕਾਂ ਸਾਹਮਣੇ ਕਿਵੇਂ ਰੋਕੀ ਜਾ ਸਕਦੀ ਹੈ, ਇਸ ਗੱਲ ਤੇ ਉਹਨਾਂ ਦਾ ਜ਼ੋਰ ਵੱਧ ਲੱਗਿਆ ਹੋਇਆ ਸੀ। ਪਹਿਲੀ ਤਾਂ ਬੜੀ ਹੈਰਾਨੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਵੱਡੇ ਸੁਪਨੇ ਦਿਖਾ ਕੇ ਲੋਕਾਂ ਨੂੰ ਰਾਜ 'ਚ ਆਈ ਸੀ ਕਿ ਅਸੀਂ ਆਮਦਨ ਦੇ ਆਪਣੇ ਸਾਧਨ ਇਸ ਤਰੀਕੇ ਵਧਾਵਾਂਗੇ, ਇਸ ਤਰੀਕੇ ਵਧਾਵਾਂਗੇ ਤੇ ਉਹਦੇ ਨਾਲ ਸਾਡੀ ਸੂਬੇ ਦੀ ਆਮਦਨ ਸਰਪਲਸ ਹੋਏਗੀ।
ਪਰ ਅੱਜ ਹਾਲ ਇਹ ਹੈ ਕਿ ਇਸ ਜਿਹੜਾ ਬਜਟ ਦੋ ਹਜ਼ਾਰ ਪੱਚੀ ਛੱਬੀ ਦਾ ਪੇਸ਼ ਕੀਤਾ ਗਿਆ, ਇਸ ਤੋਂ ਬਾਅਦ ਸੂਬੇ ਦੇ ਸਿਰ ਵਿੱਤ ਮੰਤਰੀ ਸਾਹਿਬ ਨੇ ਆਪ ਮੰਨਿਆ ਕਿ ਕਰਜ਼ਾ ਜਿਹੜਾ ਚਾਰ ਲੱਖ ਸਤਾਰਾਂ ਹਜ਼ਾਰ ਤੇ ਇੱਕ ਸੌ ਛੱਤੀ ਕਰੋੜ ਹੋ ਜਾਏ। ਮਤਲਬ ਹਰ ਘਰ ਨੂੰ ਪੰਜ ਪੰਜ ਲੱਖ ਰੁਪਈਆ ਤੁਸੀਂ ਲਾ ਲਓ ਕਿ ਸਾਰੇ ਪੰਜਾਬ ਸਿਰ ਇਹ ਕਰਜ਼ਾ ਜਿਹੜਾ ਉਹ ਚੜ੍ਹ ਜਾਏਗਾ। ਔਰ ਇਸ ਕਰਜ਼ੇ ਦੇ ਚੜ੍ਹਨ ਦੇ ਕਾਰਨ ਕੀ ਹੈ? ਸਰਕਾਰ ਦੀ ਨਾਅਹਿਲੀਅਤ, ਕਿ ਆਪਣੇ ਫੰਡਾਂ ਦੀ ਸੁਚੱਜੀ ਵਰਤੋਂ ਨਹੀਂ ਕੀਤੀ, ਖਿਲਵਾੜ ਕੀਤਾ ਜਿਹੜਾ ਫੰਡਾਂ ਦੇ ਨਾਲ, ਤੇ ਸੂਬਾ ਹੁਣ ਇੱਥੇ ਪਹੁੰਚ ਗਿਆ ਕਿ ਚਾਰ ਲੱਖ ਤੋਂ ਉੱਪਰ ਜਿਹੜਾ ਸਤਾਰਾਂ ਹਜ਼ਾਰ ਇੱਕ ਸੌ ਛੱਤੀ ਕਰੋੜ ਰੁਪਈਆ ਸਾਡਾ ਕਰਜ਼ਾ ਹੋ ਗਿਆ। ਔਰ ਦੂਜੀ ਗੱਲ ਹੈ ਕਿ ਵਿੱਤ ਮੰਤਰੀ ਸਾਹਿਬ ਨੇ ਝੂਠੇ ਅੰਕੜੇ ਤਾਂ ਪੇਸ਼ ਕਰ ਦਿੱਤੇ ਕਿ ਐਸ ਕੰਮ ਵਾਸਤੇ ਇੰਨਾ ਰੱਖਾਂਗੇ, ਐਸ ਕੰਮ ਵਾਸਤੇ ਇੰਨਾ ਰੱਖਾਂਗੇ। ਤੇ ਜਿਹੜੀਆਂ ਦੋ ਚੀਜ਼ਾਂ ਬੜੀਆਂ ਮਹੱਤਵਪੂਰਨ ਹੁੰਦੀਆਂ, ਇੱਕ ਮਾਲੀ ਘਾਟਾ ਤੇ ਇੱਕ ਵਿੱਤੀ ਘਾਟਾ। ਤੇ ਮਾਲੀ ਘਾਟਾ ਇਹਨਾਂ ਦਾ ਤੇਈ ਹਜ਼ਾਰ ਨੌ ਸੌ ਸਤਵੰਜਾ, ਮਤਲਬ ਚੌਵੀ ਹਜ਼ਾਰ ਕਰੋੜ ਦੇ ਉੱਤੇ ਮਾਲੀ ਘਾਟਾ ਫਰਕ ਪਿਆ। ਵੀ ਜਿਹੜੀ ਤੁਹਾਡੀ ਆਮਦਨ ਆਉਣੀ ਹੈ ਤੇ ਐਕਸਪੈਂਡੀਚਰ ਦੋਨਾਂ ਦੇ ਵਿੱਚ ਫਰਕ, ਇਹ ਤੁਹਾਡਾ ਚੌਵੀ ਹਜ਼ਾਰ ਦਾ। ਤੇ ਜਿਹੜਾ ਵਿੱਤੀ ਘਾਟਾ ਉਹ ਚੌਂਤੀ ਹਜ਼ਾਰ ਦੋ ਸੌ ਕਰੋੜ ਰੁਪਏ ਦਾ ਹੋ ਗਿਆ। ਹੁਣ ਜਿਹੜਾ ਤੁਸੀਂ ਫੰਡ ਇੱਥੇ ਐਲਾਨ ਕਰੀ ਜਾਂਦੇ, ਇਹ ਪੈਸਾ ਆਊਗਾ ਕਿੱਥੋਂ? ਬਜਟ ਤਾਂ ਹੁੰਦਾ ਕਿ ਇੱਕ ਇੱਕ ਪੈਸਾ ਇੱਥੋਂ ਇੱਥੋਂ ਆਉਣਾ ਤੇ ਇੱਥੇ ਇੱਥੇ ਖਰਚ ਆਉਣਾ, ਤੇ ਇਹਨਾਂ ਤਾਂ ਪਹਿਲਾਂ ਹੀ ਗੈਪ ਹੈ। ਇਹ ਤੁਸੀਂ ਲਿਖ ਦਿੱਤਾ ਕਿ ਪੂਰਾ ਹੋ ਜਾਏਗਾ, ਕਿੱਦਾਂ ਪੂਰਾ ਹੋ ਜਾਏਗਾ? ਇਹ ਤੁਸੀਂ ਪਿਛਲੇ ਤਿੰਨ ਸਾਲ ਵੀ ਲਿਖਦੇ ਆਏ ਵੀ ਪੂਰਾ ਹੋ ਜਾਏਗਾ, ਇਹ ਹਰ ਸਾਲ ਵਧੀ ਜਾਂਦਾ। ਤੇ ਜੇ ਪਿਛਲੇ ਤਿੰਨ ਸਾਲ ਵਧੀ ਜਾਂਦਾ ਤੇ ਫਿਰ ਅੱਗੋਂ ਤੁਸੀਂ ਕਿਵੇਂ ਜਿਹੜਾ ਪੂਰਾ ਕਰ ਸਕਦੇ ਹੋ? ਔਰ ਸਭ ਤੋਂ ਜਿਹੜੀ ਇਹਦੇ ਵਿੱਚ ਚਿੰਤਾਜਨਕ ਗੱਲ ਹੈ ਕਿ ਸਾਰੇ ਖਰਚੇ ਕਰਕੇ ਤੇ ਸੱਤ ਪੈਸੇ ਇੱਕ ਰੁਪਈਏ ਚੋਂ ਸੱਤ ਪਰਸੈਂਟ ਸਿਰਫ ਪੰਜਾਬ ਦੇ ਵਿਕਾਸ ਵਾਸਤੇ ਜਿਹੜਾ ਹੈਗਾ ਉਹ ਖਰਚਾ ਵਿੱਤ ਮੰਤਰੀ ਸਾਹਿਬ ਨੇ ਕਿਹਾ ਕਿ ਰੱਖਾਂਗੇ। ਇਹ ਤਾਂ ਵਿੱਤੀ ਘਾਟੇ 'ਚ ਪੂਰਾ ਹੋ ਜਾਣਾ। ਇਹ ਜਾਣਾ ਕਿੱਥੇ ਹੈ? ਜਾਏ ਕਿੱਥੇ ਤਾਂ ਪੈਸੇ ਆਉਣਗੇ ਤਾਂ। ਤੇ ਜਿਹੜੇ ਇੰਨੀਆਂ ਪੰਚਾਇਤ ਦੇ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਤੋਂ ਵੱਧ ਪੰਚਾਇਤਾਂ ਨੇ ਤੇ ਕਿੱਡੇ ਵੱਡੇ ਸ਼ਹਿਰ ਨੇ, ਕਮੇਟੀਆਂ ਨੇ, ਉਹਨਾਂ ਸਾਰਿਆਂ ਦੇ ਵਿਕਾਸ ਵਾਸਤੇ ਇਕੱਲਾ ਪੰਜ ਪਰਸੈਂਟ। ਤੇ ਕੀ ਬਣੇਗਾ ਜੀ ਉਹਨਾਂ ਦਾ? ਤਾਂ ਸਫਾਈ ਵੀ ਨਹੀਂ ਹੋਣੀ ਇੰਨੇ ਬਜਟ ਨਾਲ। ਪੰਜ ਪਰਸੈਂਟ ਜਿਹੜਾ ਸਾਰੇ ਬਜਟ ਦਾ ਤੁਸੀਂ ਦਿੱਤਾ, ਇੰਨੇ ਨਾਲ ਤਾਂ ਇਹਨਾਂ ਸ਼ਹਿਰਾਂ 'ਚ ਝਾੜੂ ਵੀ ਨਹੀਂ ਲੱਗਦਾ ਜਿਹੜਾ ਇਹਨਾਂ ਦਾ ਚੋਣ ਨਿਸ਼ਾਨ।
ਇਸ ਕਰਕੇ ਬੜੀ ਦੁਖਦਾਈ ਗੱਲ ਹੁੰਦੀ ਹੈ। ਖੇਤੀ ਸਾਡਾ ਖੇਤੀ ਤੇ ਆਧਾਰਿਤ ਸੂਬਾ, ਤੇ ਬੜੀ ਵੱਡੀ ਗੱਲ ਚੱਲਦੀ ਹੈ ਕਿ ਝੋਨੇ ਤੇ ਕਣਕ ਚੋਂ ਕਿਸਾਨ ਨੂੰ ਕੱਢਿਆ ਜਾਵੇ, ਤੇ ਉਹਦੇ ਵਾਸਤੇ ਬਜਟ ਕੀ ਰੱਖਿਆ? ਇੱਕ ਸੌ ਪੰਦਰਾਂ ਕਰੋੜ ਰੁਪਇਆ। ਹੁਣ ਦੱਸੋ ਕਿੱਥੇ ਦਿਓਗੇ? ਇੱਕ ਸੌ ਪੰਦਰਾਂ ਕਰੋੜ ਦੇ ਨਾਲ ਸਾਰੇ ਪੰਜਾਬ ਦਾ ਤੁਸੀਂ ਜਿਹੜਾ ਹੈਗਾ ਡਾਈਵਰਸਿਫਿਕੇਸ਼ਨ ਜਿਹੜੀ ਆ ਫਸਲਾਂ ਦੀ ਕਰਨੀ ਹੈ, ਤੇ ਪਰਾਲੀ ਦੀ ਕਿੰਨੀ ਵੱਡੀ ਸਮੱਸਿਆ। ਤੇ ਮੈਂ ਦੇਖ ਰਿਹਾ ਸੀ ਬਜਟ ਕੀ ਰੱਖਿਆ ਪੰਜ ਸੌ ਕਰੋੜ ਰੁਪਇਆ, ਇੱਕ ਪਿੰਡ ਨੂੰ ਪੰਜ ਲੱਖ ਵੀ ਨਹੀਂ ਆਉਂਦਾ, ਤੇ ਦੱਸੋ ਕਿਵੇਂ ਉੱਥੇ ਤੁਸੀਂ ਮਸ਼ੀਨਾਂ ਲੈ ਦਿਓਗੇ ਉਹਨੇ ਚ, ਤੇ ਕਿਵੇਂ ਸਾਰਾ ਕੰਮ ਤੁਸੀਂ ਕਰ ਦਿਓਗੇ? ਔਰ ਇਹ ਪੰਜ ਸੌ ਜਾਰੀ ਨਹੀਂ ਹੋ ਸਕਣਾ। ਮੈਂ ਪਹਿਲਾਂ ਕਾਰਨ ਦੱਸ ਦਿੱਤਾ ਕਿ ਵਿੱਤੀ ਘਾਟਾ ਐਡਾ ਵੱਡਾ ਕਿ ਜਾਰੀ ਤਾਂ ਇਹਦੇ ਚੋਂ ਕੁਝ ਵੀ ਨਹੀਂ ਹੋਣਾ। ਜਿਹੜਾ ਦਲਿਤ ਵਰਗ ਚੌਂਤੀ ਪਰਸੈਂਟ ਪਾਪੂਲੇਸ਼ਨ ਹੈ ਸਾਡੇ ਪੰਜਾਬ ਦੀ, ਔਰ ਚੌਂਤੀ ਪਰਸੈਂਟ ਬਜਟ ਉਹਨਾਂ ਦੇ ਹਿੱਸੇ ਆਉਂਦਾ, ਉਹਨਾਂ ਤੇ ਲੱਗਣਾ ਚਾਹੀਦਾ। ਤੇ ਵਿੱਤ ਮੰਤਰੀ ਸਾਹਿਬ ਸਾਰੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਨੂੰ ਕੀ ਦੇ ਰਹੇ ਆ? ਬਜਟ ਪੇਸ਼ ਕੀਤਾ ਇਹਨਾਂ ਨੇ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ, ਤੇ ਜਿਹੜਾ ਦਲਿਤ ਵਰਗ ਹੈ ਉਹਨੂੰ ਦੇ ਰਹੇ ਆ ਸਿਰਫ ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਰੁਪਏ। ਤੇ ਲਿਖ ਦਿੱਤਾ ਕਿ ਇਹ ਜਿਹੜਾ ਡਿਵੈਲਪਮੈਂਟ ਬਜਟ ਹੈ ਉਹਦਾ ਚੌਂਤੀ ਪਰਸੈਂਟ ਹੈ। ਧੋਖਾ ਤੇ ਨਾ ਦਿਓ ਨਾ, ਟੋਟਲ ਬਜਟ ਦਾ ਦਿਓ। ਡਿਵੈਲਪਮੈਂਟ ਬਜਟ ਦਾ ਤੁਹਾਡਾ ਹੈ ਹੀ ਕਿੰਨਾ ਕੁ, ਇੰਨਾ ਕੁ ਆ, ਤੇ ਉਹਦੇ ਵਿੱਚੋਂ ਚੌਂਤੀ ਪਰਸੈਂਟ ਉਹਨਾਂ ਨੂੰ ਦਿੱਤਾ। ਇਸ ਕਰਕੇ ਸਾਰਾ ਹੀ ਜਿਹੜਾ ਬਜਟ ਹੈ ਇਹ ਮੈਂ ਸਮਝਦਾ ਕਿ ਇਹਦੇ ਨਾਲ ਭੈਣਾਂ ਦਾ ਜਿਹੜਾ ਹਜ਼ਾਰ ਰੁਪਇਆ ਸੀ ਉਹ ਵੀ ਸੁਪਨਾ ਚਕਨਾਚੂਰ ਹੋ ਗਿਆ। ਜਿਹੜੀ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ ਸੀ ਉਹਦਾ ਵੀ ਸੁਪਨਾ ਉਹਨਾਂ ਦਾ ਚਕਨਾਚੂਰ ਹੋ ਗਿਆ। ਜਿਹੜੀ ਐਮਐਸਪੀ ਦੀ ਗਰੰਟੀ ਕਿਸਾਨਾਂ ਨੂੰ ਕਹੀ ਸੀ ਉਹਦੇ ਵਾਸਤੇ ਵੀ ਕੋਈ ਪੈਸੇ ਹੀ ਹੈ ਨਹੀਂ ਕਿਤੇ ਰੱਖਿਆ, ਉਹ ਵੀ ਸੁਪਨਾ ਚਕਨਾਚੂਰ ਹੋ ਗਿਆ। ਤੇ ਨਾ ਕੋਈ ਪੈਨਸ਼ਨ ਵਧੀ ਬਜ਼ੁਰਗਾਂ ਦੀ, ਨਾ ਬੀਬੀਆਂ ਦੀ, ਨਾ ਅੰਗਹੀਣਾਂ ਦੀ, ਨਾ ਵਿਧਵਾ ਦੀ, ਨਾ ਕੋਈ ਸ਼ਗਨ ਸਕੀਮ ਵਧੀ, ਨਾ ਕੋਈ ਹੋਰ ਜਿਹੜਾ ਕੰਮ ਅੱਗੇ ਸਕੀਮਾਂ ਚੱਲਦੀਆਂ ਕਿਸੇ 'ਚ ਵਾਧਾ ਹੋ ਗਿਆ। ਇੰਨਾ ਜ਼ਰੂਰ ਹੈ ਕਿ ਸਬਸਿਡੀ ਬਿਜਲੀ ਵਾਲੀ ਘਟ ਗਈ ਤੇ ਹੁਣ ਬਿੱਲ ਕੁਝ ਲੋਕਾਂ ਨੂੰ ਆਉਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਕੁੱਲ ਮਿਲਾ ਕੇ ਜਿਹੜਾ ਸਾਰਾ ਬਜਟ ਹੈ ਇਹ ਮੈਂ ਸਮਝਦਾ ਬੜਾ ਨਿਰਾਸ਼ਾਜਨਕ ਹੈ। ਔਰ ਹੁਣ ਫੇਰ ਉਸੇ ਪਾਸੇ ਕੰਮ ਚੱਲ ਗਿਆ ਕਿ ਤਿੰਨ ਸਾਲ ਬੀਤ ਗਏ ਤੇ ਹੁਣ ਵਿੱਤ ਮੰਤਰੀ ਸਾਹਿਬ ਕਹਿੰਦੇ ਵੀ ਸਰਵੇ ਕਰਾਵਾਂਗੇ ਵੀ ਪੰਜਾਬ 'ਚ ਘਰ ਘਰ ਵੀ ਨਸ਼ੇੜੀ ਕਿੰਨੇ। ਹੁਣ ਪਤਾ ਲੱਗਿਆ ਤੁਹਾਨੂੰ, ਤੁਸੀਂ ਤਾਂ ਤਿੰਨ ਮਹੀਨੇ 'ਚ ਨਸ਼ੇ ਖਤਮ ਕਰਨੇ ਸੀ। ਇਹ ਸਰਵੇ ਤੁਸੀਂ ਕਰਾਉਣਾ ਵੋਟਾਂ ਦਾ, ਵੀ ਲੋਕਾਂ ਦਾ ਸਰਵੇ ਕਰਾ ਕੇ ਕੰਪਨੀਆਂ ਕੋਲੋਂ ਤੇ ਫਿਰ ਉਹਨਾਂ ਨੂੰ ਝੂਠ ਜਿਹੜਾ ਹੈਗਾ ਉਹਨਾਂ ਦੇ ਟੈਲੀਫੋਨਾਂ ਦੇ ਉੱਤੇ ਕਿਵੇਂ ਭੇਜਣਾ, ਜਿਵੇਂ ਤੁਹਾਡਾ ਪੁਰਾਣਾ ਸੋਸ਼ਲ ਮੀਡੀਆ ਦਾ ਕੰਮ ਹੈ। ਜੇ ਤੁਹਾਨੂੰ ਹਾਲੇ ਤੱਕ ਇੰਨਾ ਹੀ ਨਹੀਂ ਪਤਾ ਲੱਗਿਆ ਕਿ ਮੈਗਨੀਟਿਊਡ ਕਿੱਡਾ, ਤੇ ਦੱਸੋ ਤੁਸੀਂ ਤਿੰਨ ਸਾਲ ਫਿਰ ਕੀ ਕੀਤਾ, ਝੂਠੇ ਕਲੇਮ ਕੀਤੇ। ਇਸ ਕਰਕੇ ਸਾਰਾ ਹੀ ਮੈਂ ਸਮਝਦਾ ਕਿ ਕੁੱਲ ਮਿਲਾ ਕੇ ਜਿਹੜਾ ਬਜਟ ਹੈ ਬਹੁਤ ਨਿਰਾਸ਼ਾਜਨਕ ਹੈ। ਇਹ ਕੋਈ ਪੰਜਾਬ ਨੂੰ ਚੰਗੀ ਵਿਜ਼ਨ, ਚੰਗੀ ਸੇਧ ਜਿਹੜੀ ਹੈ ਅੱਜ ਆਮ ਆਦਮੀ ਪਾਰਟੀ ਨਹੀਂ ਦਿਖਾ ਸਕੀ।
ਸੋ ਤੁਸੀਂ ਡਾਕਟਰ ਚੀਮਾ ਹੁਣਾਂ ਨੂੰ ਸੁਣਿਆ, ਆਪਾਂ ਥੋੜਾ ਅੱਗੇ ਵੱਧਦੇ ਹਾਂ। ਇਹ ਜਿਹੜਾ ਬਦਲਦਾ ਪੰਜਾਬ ਬਜਟ ਪੇਸ਼ ਕੀਤਾ ਹੈ, ਇਹਦੇ ਵਿੱਚ ਖਾਸ ਕਰਕੇ ਖੇਡਾਂ ਨੂੰ ਲੈ ਕੇ ਬੜੀ ਅਹਿਮੀਅਤ ਦਿੱਤੀ ਲੱਗਦੀ ਹੈ। ਔਰ ਇਹ ਗੱਲ ਕਹੀ ਹੈ ਵੀ ਤਿੰਨ ਹਜ਼ਾਰ ਦੇ ਕਰੀਬ ਇਨਡੋਰ ਜਿਮ ਬਣਾਏ ਜਾਣਗੇ ਪੰਜਾਬ ਦੇ ਯੂਥ ਨੂੰ ਖੇਡਾਂ ਵਾਲੇ ਪਾਸੇ ਖਿੱਚਣ ਲਈ, ਔਰ ਖਾਸ ਕਰਕੇ ਨਸ਼ਿਆਂ ਤੋਂ ਧਿਆਨ ਹਟਾ ਕੇ ਯੂਥ ਨੂੰ ਖੇਡਾਂ ਵਾਲੇ ਪਾਸੇ ਲਿਆਉਣ ਲਈ ਇਹ ਯਤਨ ਜਿਹੜੇ ਨੇ ਉਹ ਕੀਤੇ ਜਾਣਗੇ। ਔਰ ਖੇਡ ਵਿਭਾਗ ਨੂੰ ਨੌ ਸੌ ਉਨਾਸੀ ਕਰੋੜ ਰੁਪਇਆ ਦੇਣ ਦੀ ਤਜਵੀਜ਼ ਇਸ ਬਜਟ ਵਿੱਚ ਰੱਖੀ ਹੈ। ਔਰ ਇਹ ਗੱਲ ਕਹੀ ਗਈ ਹੈ ਵੀ ਹਰੇਕ ਪਿੰਡ ਨੂੰ ਖੇਡ ਮੈਦਾਨ ਵੀ ਦਿੱਤਾ ਜਾਵੇਗਾ। ਇਸ ਤੋਂ ਅੱਗੇ ਗੱਲ ਆਈ ਰੰਗਲਾ ਪੰਜਾਬ ਦੀ, ਔਰ ਇਹ ਗੱਲ ਕਹੀ ਗਈ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਇਹਨਾਂ ਸਕੀਮਾਂ ਲਈ ਪੰਜ ਸੌ ਪਚਾਸੀ ਕਰੋੜ ਰੁਪਏ ਰੱਖੇ ਨੇ। ਤੇ ਨਾਲ ਹੀ ਚੀਮਾ ਸਾਹਿਬ ਨੇ ਦੱਸਿਆ ਵੀ ਜਿਹੜੀਆਂ ਲਿੰਕ ਸੜਕਾਂ, ਪੇਂਡੂ ਖੇਤਰ ਨੂੰ ਜੋੜਨ ਵਾਲੀਆਂ ਸੜਕਾਂ ਬੜੀਆਂ ਟੁੱਟੀਆਂ ਫੁੱਟੀਆਂ ਨੇ, ਕਿਉਂਕਿ ਖੁਦ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਉਹਨਾਂ ਨੇ ਵੀ ਇਹ ਮੁੱਦਾ ਕਈ ਵਾਰੀ ਉਠਾਇਆ ਵੀ ਸਾਡੇ ਹਲਕੇ ਦੀਆਂ ਸੜਕਾਂ ਮੁਰੰਮਤ ਹੀ ਕਰਾ ਦਿਓ। ਸੋ ਚੀਮਾ ਸਾਹਿਬ ਨੇ ਥੋੜੀ ਰਾਹਤ ਦਿੱਤੀ ਵੀ ਮੰਡੀ ਬੋਰਡ ਵੱਲੋਂ ਅਠਾਈ ਸੌ ਤਿਹੱਤਰ ਕਰੋੜ ਰੁਪਇਆ ਖਰਚ ਕੇ ਤੇ ਜਿਹੜੀਆਂ ਲਿੰਕ ਰੋਡ ਨੇ ਉਹਨਾਂ ਦੀ ਰਿਪੇਅਰ ਕੀਤੀ ਜਾਊਗੀ, ਉਹਨਾਂ ਨੂੰ ਅਪਗ੍ਰੇਡ ਕੀਤਾ ਜਾਊਗਾ। ਇਸ ਤੋਂ ਇਲਾਵਾ ਉਦਯੋਗਿਕ ਖੇਤਰ ਲਈ ਚੀਮਾ ਸਾਹਿਬ ਨੇ ਬਜਟ 'ਚ ਚੌਂਤੀ ਸੌ ਛੱਬੀ ਕਰੋੜ ਰੁਪਏ ਸਮੇਤ ਸਬਸਿਡੀ ਰੱਖੇ ਨੇ। ਔਰ ਨਾਲ ਇਹ ਵੀ ਗੱਲ ਕਹੀ ਹੈ ਵੀ ਜਿਹੜੀ ਸਰਕਾਰੀ ਸੇਵਾ ਸੇਵਾਵਾਂ ਹਾਸਲ ਕਰਨ ਦੀ ਸਕੀਮ ਹੈ, ਘਰ ਵਿੱਚ ਹੀ ਤੁਹਾਨੂੰ ਸਰਕਾਰੀ ਸੇਵਾ ਮਿਲੇਗੀ, ਉਹਦੀ ਫੀਸ ਇੱਕ ਸੌ ਵੀਹ ਰੁਪਏ ਸੀ ਪਹਿਲੋਂ, ਉਹ ਘਟਾ ਕੇ ਹੁਣ ਪੰਜਾਹ ਰੁਪਏ ਕਰ ਦਿੱਤੀ ਹੈ। ਆਮ ਲੋਕਾਂ ਨੂੰ ਰਾਹਤ ਦੇਣ ਦਾ ਇੱਕ ਯਤਨ ਕੀਤਾ ਗਿਆ। ਔਰ ਖੇਤੀਬਾੜੀ ਖੇਤਰ ਜਿਹੜਾ ਪੰਜਾਬ ਦਾ ਅਹਿਮ ਖੇਤਰ ਹੈ, ਖੇਤੀਬਾੜੀ ਤੇ ਸਹਾਇਕ ਸਹਾਇਕ ਖੇਤਰਾਂ ਲਈ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਰੁਪਏ ਜਿਹੜੇ ਨੇ ਉਹ ਰੱਖੇ ਨੇ। ਔਰ ਕਿਸਾਨਾਂ ਨੂੰ ਸਾਉਣੀ ਮੱਕੀ ਦੀ ਕਾਸ਼ਤ ਵੱਲ ਲਿਜਾਣ ਲਈ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਹੈਕਟੇਅਰ ਸਬਸਿਡੀ ਦੇਣ ਦਾ ਐਲਾਨ ਵੀ ਕੀਤਾ ਔਰ ਕਿਹਾ ਗਿਆ ਵੀ ਇਹਦੇ ਨਾਲ ਤੀਹ ਹਜ਼ਾਰ ਦੇ ਕਰੀਬ ਕਿਸਾਨਾਂ ਨੂੰ ਲਾਭ ਮਿਲੇਗਾ। ਇਸੇ ਤਰ੍ਹਾਂ ਫਸਲੀ ਰਹਿੰਦ ਖੂੰਹਦ ਦੇ ਪ੍ਰਬੰਧਨ ਲਈ ਪੰਜ ਸੌ ਕਰੋੜ ਰੁਪਏ ਬਜਟ 'ਚ ਰੱਖੇ ਨੇ। ਔਰ ਕਿਸਾਨਾਂ ਨੂੰ ਮੁਫਤ ਬਿਜਲੀ ਦੇਣ ਲਈ ਸਬਸਿਡੀ ਦੇ ਤੌਰ ਤੇ ਨੜਿਨਵੇਂ ਸੌ ਬਾਨਵੇਂ ਰੁਪਏ ਚੀਮਾ ਸਾਹਿਬ ਨੇ ਬਜਟ ਵਿੱਚ ਨਿਰਧਾਰਤ ਕੀਤੇ ਨੇ। ਔਰ ਬਾਗਬਾਨੀ ਨੂੰ ਉਤਸ਼ਾਹਤ ਕਰਨ ਲਈ ਇੱਕ ਸੌ ਸੈਂਤੀ ਕਰੋੜ ਰੁਪਏ ਜਿਹੜੇ ਉਹ ਰੱਖੇ ਨੇ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜ਼ਿਲ੍ਹੇ ਸੰਗਰੂਰ 'ਚ ਨਹਿਰੀ ਸਿੰਚਾਈ ਨੂੰ ਬਿਹਤਰ ਬਣਾਉਣ ਲਈ ਵੀ ਚੀਮਾ ਸਾਹਿਬ ਨੇ ਦਰਿਆਦਿਲੀ ਦਿਖਾਈ ਹੈ, ਸੌ ਕਰੋੜ ਰੁਪਇਆ ਬਜਟ 'ਚ ਰੱਖਿਆ। ਪਸ਼ੂ ਪਾਲਣ, ਡੇਅਰੀ ਤੇ ਮੱਛੀ ਮੱਛੀ ਪਾਲਣ ਵਿਭਾਗ ਲਈ ਸੱਤ ਸੌ ਚਾਰ ਕਰੋੜ ਰੁਪਏ ਰੱਖੇ ਨੇ ਤੇ ਗੰਨਾ ਕਿਸਾਨਾਂ ਲਈ ਦੋ ਸੌ ਪੰਜਾਹ ਕਰੋੜ ਰੁਪਏ ਬਜਟ ਵਿੱਚ ਰੱਖੇ ਨੇ। ਭਾਵੇਂ ਪੰਜਾਬ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਵੀ ਇਹ ਸਾਰਾ ਕੁਝ ਕਰਕੇ ਉਹਨਾਂ ਨੇ ਆਮ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਵਾਲਾ ਬਜਟ ਪੇਸ਼ ਕੀਤਾ ਹੈ, ਪਰ ਭਾਰਤੀ ਜਨਤਾ ਪਾਰਟੀ ਦੇ ਮੁੱਖ ਬੁਲਾਰੇ ਸੀਨੀਅਰ ਲੀਡਰ ਅਨਿਲ ਸਰੀਨ ਕੁਝ ਹੋਰ ਹੀ ਕਹਿੰਦੇ ਜਾਪਦੇ ਨੇ। ਆਓ ਉਹਨਾਂ ਨੂੰ ਇੱਕ ਵਾਰ ਸੁਣ ਲਈਏ।
ਪੰਜਾਬ ਸਰਕਾਰ ਦਾ ਅੱਜ ਦਾ ਇਹ ਬਜਟ ਇੱਕ ਨਕਾਰਾਤਮਕ ਬਜਟ ਹੈ, ਲੋਕਾਂ ਦੀਆਂ ਉਮੀਦਾਂ ਤੇ ਪਾਣੀ ਫੇਰਨ ਵਾਲਾ ਬਜਟ ਹੈ। ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਵਿਦਿਆਰਥੀ ਹੋਣ, ਚਾਹੇ ਨੌਕਰੀ ਪੇਸ਼ਾ ਹੋਣ, ਚਾਹੇ ਸ਼ਹਿਰੀ ਹੋਣ, ਚਾਹੇ ਪੇਂਡੂ ਹੋਣ, ਹਰ ਤਰ੍ਹਾਂ ਦੇ ਪੰਜਾਬੀ ਦੇ ਉਮੀਦਾਂ ਤੋਂ ਇਹਨਾਂ ਨੇ ਪਾਣੀ ਫੇਰ ਕੇ ਰੱਖ ਦਿੱਤਾ। ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਬਜਟ ਤੇ ਪੇਸ਼ ਕੀਤਾ, ਲੇਕਿਨ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਇਆ ਆਏਗਾ ਕਿੱਥੋਂ, ਇਹ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਚੁੱਪ ਹੈ। ਔਰ ਸਾਡੀਆਂ ਭੈਣਾਂ ਨਾਲ, ਜਿਨ੍ਹਾਂ ਨੂੰ ਹਜ਼ਾਰ ਰੁਪਇਆ ਮਹੀਨਾ ਦੇਣ ਦਾ ਵਾਅਦਾ ਕਰਕੇ ਇਸ ਪਾਰਟੀ ਨੇ ਸਰਕਾਰ ਬਣਾਈ ਸੀ, ਇੱਕ ਵਾਰੀ ਫੇਰ ਉਹਨਾਂ ਨੂੰ ਛਲਿਆ ਔਰ ਇਸ ਬਜਟ ਦੇ ਵਿੱਚ ਭੈਣਾਂ ਦੇ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਕੋਈ ਨਹੀਂ ਰੱਖਿਆ। ਭੈਣਾਂ ਉਡੀਕਦੀਆਂ ਨੇ ਕਿ ਸਾਡਾ ਛੱਤੀ ਹਜ਼ਾਰ ਰੁਪਇਆ ਪਿਛਲੇ ਤਿੰਨ ਸਾਲਾਂ ਦਾ ਔਰ ਅੱਗੋਂ ਹਜ਼ਾਰ ਰੁਪਇਆ ਕਦੋਂ ਦਿੱਤੇਗੀ ਆਮ ਆਦਮੀ ਪਾਰਟੀ ਸਰਕਾਰ। ਔਰ ਇੱਕ ਹੋਰ ਬੜੇ ਦੁੱਖ ਦੀ ਗੱਲ ਹੈ, ਬਾਰ-ਬਾਰ ਆਮ ਆਦਮੀ ਪਾਰਟੀ ਆਪਣੀ ਪਿੱਠ ਥਪਥਪਾ ਰਹੀ ਹੈ ਕਿ ਅਸੀਂ ਐਕਸਾਈਜ਼ ਦਾ ਮਾਲੀਆ ਵਧਾ ਲਿਆ। ਨਸ਼ਾ ਮੁਕਤ ਪੰਜਾਬ ਨੂੰ ਕਰਨ ਵਾਲੀ ਵਾਅਦਾ ਕਰਕੇ ਸਰਕਾਰ ਬਣਾਉਣ ਵਾਲੇ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਦੇ ਵਿੱਚ ਠੇਕੇ ਖੋਲ੍ਹ ਕੇ ਜਿਹੜੀ ਸਰਕਾਰ ਆਪਣਾ ਮਾਲੀਆ ਵਧਾਉਣ ਦੀ ਕੋਸ਼ਿਸ਼ ਕਰੇਗੀ, ਉਹ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰ ਸਕਦੀ ਹੈ? ਬੜੇ ਮਨ ਨੂੰ ਦੁੱਖ ਹੋਇਆ ਔਰ ਮੈਂ ਇਹ ਕਹਾਂਗਾ ਕਿ ਇਸ ਬਜਟ ਨੇ ਪੰਜਾਬ ਦੀ ਜਨਤਾ ਨੂੰ ਠੱਗਿਆ, ਪੰਜਾਬ ਦੀ ਜਨਤਾ ਨੂੰ ਇੱਕ ਵਾਰੀ ਫਿਰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਨੂੰ ਇਹ ਬਜਟ ਪਿੱਛੇ ਲਿਜਾਊ ਬਜਟ ਹੈ ਔਰ ਪੰਜਾਬ ਦੀ ਤਰੱਕੀ ਜਿਹੜੀ ਹੈਗੀ ਹੈ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਉਸ ਤੋਂ ਕੋਸੋਂ ਦੂਰ ਹੈ।
ਸੋ ਤੁਸੀਂ ਸਰੀਨ ਸਾਹਿਬ ਨੂੰ ਸੁਣਿਆ, ਪਰ ਦੂਸਰੇ ਪਾਸੇ ਚੀਮਾ ਸਾਹਿਬ ਨੇ ਜੋ ਬਜਟ ਵਿੱਚ ਐਲਾਨ ਕੀਤਾ, ਉਹਨਾਂ ਦੱਸਿਆ ਜੰਗਲਾਤ ਤੇ ਜੰਗਲੀ ਜੀਵ ਵਿਭਾਗ ਨੂੰ ਦੋ ਸੌ ਇਕਿਆਸੀ ਰੁਪਏ ਦੇਣ ਦਾ ਪ੍ਰੋਵੀਜ਼ਨ ਰੱਖੀ ਹੈ ਔਰ ਸਿੱਖਿਆ ਖੇਤਰ ਲਈ ਚੀਮਾ ਸਾਹਿਬ ਨੇ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ ਰੁਪਏ ਰੱਖੇ ਨੇ। ਔਰ ਇਹ ਗੱਲ ਕਹੀ ਗਈ ਹੈ ਵੀ ਕੁੱਲ ਖਰਚੇ ਦਾ ਬਾਰਾਂ ਫੀਸਦ ਜਿਹੜਾ ਆ ਉਹ ਸਿੱਖਿਆ ਤੇ ਖਰਚਿਆ ਜਾਊਗਾ।
ਤਕਨੀਕੀ ਸਿੱਖਿਆ ਲਈ ਵੀ ਚੀਮਾ ਸਾਹਿਬ ਨੇ ਪੰਜ ਸੌ ਉਨਾਸੀ ਕਰੋੜ ਰੁਪਏ ਰੱਖੇ ਨੇ ਔਰ ਮੈਡੀਕਲ ਸਿੱਖਿਆ ਤੇ ਖੋਜ ਲਈ ਤੇਰਾਂ ਸੌ ਛੱਤੀ ਕਰੋੜ ਰੁਪਏ ਰੱਖੇ ਨੇ। ਔਰ ਇਹ ਦਾਅਵਾ ਕੀਤਾ ਗਿਆ ਸਰਕਾਰ ਵੱਲੋਂ ਤੇ ਪਿਛਲੇ ਸਾਲ ਤੋਂ ਇਹ ਰਾਸ਼ੀ ਸਤਾਈ ਫੀਸਦ ਵੱਧ ਹੈ। ਇਸੇ ਤਰ੍ਹਾਂ ਯੂਨੀਵਰਸਿਟੀਆਂ ਦੀ ਬਿਹਤਰੀ ਲਈ, ਵਿਕਾਸ ਲਈ, ਉਹਨਾਂ ਨੂੰ ਚਲਾਉਣ ਲਈ ਇਸ ਬਜਟ ਤੇ ਸੋਲਾਂ ਸੌ ਪੰਜਾਹ ਕਰੋੜ ਰੁਪਏ ਰੱਖੇ ਨੇ ਤੇ ਰੁਜ਼ਗਾਰ ਸਿਰਜਣ ਤੇ ਸਿਖਲਾਈ ਲਈ ਦੋ ਸੌ ਤੀਹ ਕਰੋੜ ਰੁਪਏ ਰੱਖੇ ਗਏ ਨੇ। ਔਰ ਚੀਮਾ ਸਾਹਿਬ ਦਾ ਕਹਿਣਾ ਵੀ ਪਿਛਲੇ ਸਾਲ ਨਾਲੋਂ ਇਸ ਵਾਰ ਇਸ ਰਾਸ਼ੀ 'ਚ ਪੰਜਾਹ ਫੀਸਦ ਦਾ ਵਾਧਾ ਕੀਤਾ। ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਦਸ ਕਰੋੜ ਰੁਪਏ ਰੱਖੇ ਨੇ ਔਰ ਸੱਭਿਆਚਾਰਕ ਸਰਗਰਮੀਆਂ ਲਈ ਚੀਮਾ ਸਾਹਿਬ ਨੇ ਦੋ ਸੌ ਚਾਰ ਕਰੋੜ ਰੁਪਏ ਇਸ ਬਜਟ 'ਚ ਰੱਖੇ ਨੇ। ਗ੍ਰਹਿ ਵਿਭਾਗ ਤੇ ਜੇਲ੍ਹਾਂ ਦੇ ਪ੍ਰਬੰਧਨ ਲਈ ਗਿਆਰਾਂ ਹਜ਼ਾਰ ਪੰਜ ਸੌ ਸੱਠ ਕਰੋੜ ਰੁਪਏ ਬਜਟ 'ਚ ਰੱਖੇ ਗਏ ਨੇ ਔਰ ਵੱਖਰੇ ਤੌਰ ਤੇ ਜੇਲ੍ਹਾਂ ਦੇ ਅਪਗ੍ਰੇਡ ਗ੍ਰੇਡੇਸ਼ਨ ਲਈ ਸੌ ਕਰੋੜ ਰੁਪਏ ਬਜਟ 'ਚ ਰੱਖੇ ਨੇ। ਸੜਕਾਂ ਤੇ ਪੁਲਾਂ ਦੇ ਉਸਾਰੀ ਲਈ, ਵਿਕਾਸ ਲਈ, ਰਿਪੇਅਰ ਲਈ ਕਹਿ ਲਈਏ ਅੱਠ ਸੌ ਪਚਵੰਜਾ ਕਰੋੜ ਰੁਪਏ ਇਸ ਬਜਟ 'ਚ ਰੱਖੇ ਗਏ ਨੇ। ਔਰ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਲਈ ਸੋਲਾਂ ਸੌ ਚੌਦਾਂ ਕਰੋੜ ਰੁਪਏ ਬਜਟ 'ਚ ਰੱਖੇ ਨੇ। ਔਰ ਇਸ ਤੋਂ ਇਲਾਵਾ ਜਲ ਸਰੋਤ ਵਿਭਾਗ, ਜਿਹੜਾ ਖੇਤੀ ਪ੍ਰਧਾਨ ਸੂਬੇ ਵਿੱਚ ਇੱਕ ਅਹਿਮ ਵਿਭਾਗ ਮੰਨਿਆ ਜਾਂਦਾ, ਉਹਦੇ ਲਈ ਬਜਟ 'ਚ ਬੱਤੀ ਸੌ ਛਿਆਲੀ ਕਰੋੜ ਰੁਪਏ ਰੱਖੇ ਗਏ ਨੇ। ਔਰ ਸਾਲ ਦੋ ਹਜ਼ਾਰ ਪੱਚੀ ਛੱਬੀ 'ਚ ਕੁੱਲ ਜਿਹੜੀਆਂ ਕਹਿ ਲਈਏ ਸਕੀਮਾਂ ਜਾਂ ਪ੍ਰਾਪਤੀਆਂ ਨੇ, ਉਹ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਹੋਣ ਦੀ ਆਸ ਦੱਸੀ ਗਈ ਹੈ ਵੀ ਮਾਲੀਆ ਪ੍ਰਾਪਤੀ ਕਿੰਨੀ ਹੋਊਗੀ। ਮਾਲੀਆ ਪ੍ਰਾਪਤੀ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਹੋਣ ਦੀ ਆਸ ਇਹਦੇ ਵਿੱਚ ਪਾਈ ਹੈ। ਔਰ ਇਹਦੇ ਵਿੱਚ ਦੱਸਿਆ ਵੀ ਟੈਕਸ ਮਾਲੀਆ ਜਿਹੜਾ ਤਰੇਹਠ ਹਜ਼ਾਰ ਦੋ ਸੌ ਪੰਜਾਹ ਕਰੋੜ ਰੁਪਏ ਪ੍ਰਾਪਤ ਹੋਵੇਗਾ ਤੇ ਕੇਂਦਰੀ ਟੈਕਸਾਂ ਦਾ ਹਿੱਸਾ ਪੱਚੀ ਹਜ਼ਾਰ ਸੱਤ ਸੌ ਤਿੰਨ ਕਰੋੜ ਰੁਪਏ ਪਵੇਗਾ ਤੇ ਕੇਂਦਰ ਤੋਂ ਗ੍ਰਾਂਟ ਇਨ ਏਡ ਦੇ ਰੂਪ ਵਿੱਚ ਦਸ ਹਜ਼ਾਰ ਪੰਜ ਸੌ ਛਿਹੱਤਰ ਰੁਪਏ ਪੈਣਗੇ। ਔਰ ਇਸੇ ਦੌਰਾਨ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੇ ਕਨਵੀਨਰ ਸਤੀਸ਼ ਰਾਣਾ ਨੇ ਬਜਟ ਤੇ ਬੜੀ ਤਿੱਖੀ ਟਿੱਪਣੀ ਕਰਦਿਆਂ ਕਿਹਾ ਵੀ ਇਸ ਬਜਟ ਨੇ ਵੀ ਪਹਿਲੇ ਬਜਟਾਂ ਵਾਂਗ ਪੰਜਾਬ ਦੇ ਸਾਢੇ ਛੇ ਲੱਖ ਤੋਂ ਵੱਧ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਪਰੇਸ਼ਾਨ ਕੀਤਾ ਆ, ਚਿੰਤਤ ਕੀਤਾ, ਕਿਉਂਕਿ ਉਹਨਾਂ ਦੀਆਂ ਕਈ ਵੱਡੀਆਂ ਵਿੱਤੀ ਮੰਗਾਂ ਪੈਂਡਿੰਗ ਨੇ। ਐਗਜ਼ਾਮਪਲ ਦੇ ਤੌਰ ਤੇ ਰਾਣਾ ਸਾਹਿਬ ਨੇ ਦੱਸਿਆ ਵੀ ਗਿਆਰਾਂ ਫੀਸਦ ਡੀਏ ਪੈਂਡਿੰਗ ਹੈ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮੁੱਦਾ ਪੈਂਡਿੰਗ ਹੈ, ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਪੰਜਾਬ ਸਕੇਲ ਦੇਣ ਦਾ ਮੁੱਦਾ ਵੀ ਪੈਂਡਿੰਗ ਹੈ ਔਰ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੇ ਮੁੱਦੇ ਤੇ ਵੀ ਬਜਟ ਖਾਮੋਸ਼ ਹੈ ਔਰ ਨਾਲ ਦੀ ਨਾਲ ਪੈਨਸ਼ਨਾਂ ਨੂੰ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਪੈਨਸ਼ਨ ਸੋਧਣ ਦੇ ਮੁੱਦੇ ਤੇ ਵੀ ਸਰਕਾਰ ਖਾਮੋਸ਼ ਰਹਿ ਗਈ ਹੈ। ਔਰ ਇਸੇ ਤਰ੍ਹਾਂ ਮੁੱਢਲੀ ਤਨਖਾਹ ਜਿਹੜੇ ਰੈਗੂਲਰ ਕੀਤੇ ਜਾਂਦੇ ਭਰਤੀ ਰੈਗੂਲਰ ਭਰਤੀ ਕੀਤੇ ਜਾਂਦੇ ਮੁਲਾਜ਼ਮ ਨੇ, ਉਹਨਾਂ ਨੂੰ ਪਹਿਲੇ ਤਿੰਨ ਸਾਲ ਮੁੱਢਲੀ ਤਨਖਾਹ ਦੇਣ ਦੇ ਮੁੱਦੇ ਤੇ ਵੀ ਸਰਕਾਰ ਨੇ ਕੁਛ ਨਹੀਂ ਕੀਤਾ। ਔਰ ਨਾਲ ਦੀ ਨਾਲ ਇਸੇ ਤਰ੍ਹਾਂ ਹੋਰ ਜਿਹੜੇ ਸੈਂਤੀ ਭੱਤੇ ਖਤਮ ਕੀਤੇ ਨੇ, ਉਹਨਾਂ ਦੀ ਬਹਾਲੀ ਬਾਰੇ ਵੀ ਸਰਕਾਰ ਖਾਮੋਸ਼ ਹੈ। ਔਰ ਸਤੀਸ਼ ਰਾਣਾ ਨੇ ਕਿਹਾ, ਜਿਹਨੂੰ ਲੈ ਕੇ ਉਹਨਾਂ ਨੇ ਅੱਜ ਤੇ ਕੱਲ ਭਾਵ ਸਤਾਈ ਤੇ ਅਠਾਈ ਮਾਰਚ ਨੂੰ ਪ੍ਰੋਟੈਸਟ ਕਰਨ ਦਾ ਐਲਾਨ ਕਰ ਦਿੱਤਾ ਹੈ ਵੀ ਬਜਟ ਵਿੱਚ ਉਹਨਾਂ ਨੂੰ ਕੁਝ ਨਹੀਂ ਮਿਲਿਆ।